ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ ਜੀ? ਹੋਰ ਸਾਰੇ ਠੀਕ ਠਾਕ ਹੋ ਜੀ? ਵਧੀਆ। ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅਵਨੀਤ ਵਲੌਗ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ, ਤੇ ਲਾਈਕ ਵੀ ਕਰਦਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਆ। ਤੇ ਕਰਮਜੀਤ ਧੋਈ ਜਾਂਦੀ ਭਾਂਡੇ, ਆਪਾਂ ਚੱਲ ਕੇ ਦੇਖਦੇ ਹਾਂ ਕਿ ਅੱਜ ਉਹ ਸਬਜ਼ੀ ਦੇ ਵਿੱਚ ਕਿ ਖਾਣੇ ਵਿੱਚ ਕੀ ਬਣਾ ਰਹੀ ਆ। ਚਲੋ ਫਿਰ ਚੱਲਦੇ ਹਾਂ। ਲਓ ਜੀ, ਆਪਾਂ ਕਰਮਜੀਤ ਕੋਲੇ ਪਹੁੰਚ ਗਏ ਹਾਂ। ਕਾਹਦੀ ਸਬਜ਼ੀ ਬਣਾ ਰਹੇ ਅੱਜ ਬਈ?
ਮੈਂ ਮਾਂਜੀ ਨੇ ਭਾਂਡੇ।
ਸਬਜ਼ੀ ਹੈਂ?
ਭਾਂਡੇ ਮਾਂਜੀ ਜਾਂਦੀ।
ਨਹੀਂ, ਸਬਜ਼ੀ ਕਾਹਦੀ ਬਣਾਉਂਗੇ ਫਿਰ ਅੱਜ?
ਅੱਜ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬੱਚਿਆਂ ਨੂੰ ਤੋਰ ਕੇ ਸਕੂਲ ਤੇ ਬਸ ਹੁਣ ਮੈਂ ਮਾਂਜਣ ਲੱਗੀ ਆ ਭਾਂਡੇ। ਤੇ ਅੱਜ ਬਣਾਉਂਗੀ ਮੈਂ ਸਾਗ। ਪਹਿਲਾਂ ਮੈਂ ਕਿਹਾ ਭਾਂਡੇ ਮਾਂਜਦਾ, ਉਸ ਤੋਂ ਬਾਅਦ ਫਿਰ ਮੈਂ ਸਾਗ ਧੋ ਕੇ ਰੱਖ ਦੂੰਗੀ। ਤੇ ਫਿਰ ਸਾਗ ਆਪਾਂ ਹੌਲੀ ਹੌਲੀ ਸਾਰੇ ਦਿਨ ਵਿੱਚ ਦੀ ਬਣਾ ਲਾਂਗੇ, ਕਿਉਂਕਿ ਟਾਈਮ ਨਾਲ ਸਾਗ ਚੀਰ ਕੇ ਤੇ ਆਪਾਂ ਧਰ ਦਈਏ ਨਾ ਤੇ ਵਧੀਆ ਬਣ ਜਾਂਦਾ ਹੈਗਾ ਹਨਾ। ਤੁਰੰਤ ਪੈਰ 'ਚ ਫਿਰ ਆਪਾਂ ਧਰਦੇ ਹਾਂ ਤੇ ਹੋਰ ਹੀ ਲੱਗਦਾ ਹੈ। ਚਲੋ ਫਿਰ ਬਣੇ ਰਹੋ ਆਪਣੇ ਵਲੋਗ ਦੇ ਨਾਲ ਐਂਡ ਤੱਕ, ਤੇ ਪਲੀਜ਼ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣੇ ਰਹੋ। ਚਲੋ ਜੀ, ਹੁਣ ਧੋ ਲੈਂਦੇ ਹਾਂ ਆਪਾਂ ਫਿਰ ਸਾਗ ਨੂੰ। ਤੇ ਮੈਂ ਨਾ ਦੋ ਗੁੱਟੀਆਂ ਪਾਲਕ ਦੀਆਂ ਲਈਆਂ ਹੋਈਆਂ ਤੇ ਇੱਕ ਗੁੱਟੀ ਹੈਗੀ ਮੇਰੇ ਕੋਲੇ ਸਾਗ। ਇਹ ਸਾਗ ਨਾ ਉਹ ਦੂਜਾ ਤੋਰਗੇ ਦਾ ਸਾਗ ਆ, ਤੇ ਤੋਰਗੇ ਦਾ ਸਾਗ ਮੈਂ ਬਣਾਉਣ ਲੱਗੀ ਹਾਂ। ਮੈਂ ਦੂਜੀ ਵਾਰ ਬਣਾਉਣ ਲੱਗੀ ਹਾਂ ਸਾਗ। ਮੈਂ ਪਹਿਲਾਂ ਵੀ ਬਣਾਇਆ ਸੀਗਾ, ਪੰਦਰਾਂ ਕੁ ਦਿਨ ਹੋ ਗਏ। ਮੈਂ ਕਿਹਾ ਚੱਲ, ਤੇ ਬਾਥੂ ਨਹੀਂ ਆਇਆ ਹਜੇ ਤੱਕ, ਨਾ ਹੀ ਮੇਥਰੇ। ਮੇਥਰੇ ਤਾਂ ਵੈਸੇ ਮੈਂ ਕਦੇ ਕਦੇ ਪਾਉਣੀ ਹੁੰਦੀ ਸਾਗ ਦੇ ਵਿੱਚ।
ਉਹ ਬੱਠਲ ਡੁੱਲੀ ਜਾਂਦਾ ਪਾਣੀ ਵਾਲਾ।
ਹਾਂ, ਪਰ ਤੇ ਬਾਥੂ ਨਹੀਂ ਆਇਆ ਹਜੇ ਤੱਕ। ਚਲੋ ਬਿਨਾਂ ਬਾਥੂ ਤੋਂ ਹੀ ਆਪਾਂ ਬਣਾ ਲੈਂਦੇ ਹਾਂ ਸਾਗ, ਵਧੀਆ ਬਣਦਾ। ਧੋ ਲੈਂਦੇ ਹੈਗੇ। ਮੈਂ ਨਾ ਚੀਰਨ ਤੋਂ ਪਹਿਲਾਂ ਧੋਣੀ ਹੁੰਦੀ ਆ। ਪਤਾ ਕੀ ਲ ਜਦੋਂ ਆਪਾਂ ਚੀਰ ਕੇ ਧੋਣੇ ਆ ਨਾ, ਤੇ ਫਿਰ ਜੇ ਕੋਈ ਵਿੱਚ ਸੁੰਡੀ ਸਾਂਢੀ ਜਾਂ ਕੋਈ ਮਿੱਟੀ ਮੁੱਟੀ ਹੁੰਦੀ ਆ, ਫਿਰ ਇਕੱਠਾ ਜਿਹਾ ਹੋ ਕੇ ਗੁੱਛੂ ਗੁੱਛੂ ਜਿਹਾ ਹੋ ਕੇ ਫਿਰ ਵਿੱਚ ਹੀ ਜਾ ਵੜਦਾ ਹੈਗਾ। ਤੇ ਜਦੋਂ ਆਪਾਂ ਪਹਿਲਾਂ ਧੋਣੇ ਨਾ ਚੀਰਨ ਤੋਂ, ਤੇ ਸਾਗ ਵਧੀਆ ਧੋਤਾ ਜਾਂਦਾ, ਸਾਰੀ ਡਸਟ ਜਿਹੀ ਲਹਿ ਜਾਂਦੀ ਹੈਗੀ ਆ। ਨਾਲੇ ਫਿਰ ਸਫਾਈ ਨਾਲ ਪਤਾ ਲੱਗ ਜਾਂਦਾ ਕੋਈ ਇਹਦੇ ਵਿੱਚ ਚੀਜ਼ ਚੂਜ਼ ਤਾਂ ਹੈ ਨਹੀਂ। ਆਪਾਂ ਐਂ ਖਿਲਾਰ ਕੇ ਦੇਖਦੇ ਹਾਂ, ਚੰਗੀ ਤਰ੍ਹਾਂ ਧੋਤਾ ਜਾਂਦਾ। ਮੈਂ ਤਾਂ ਜਦੋਂ ਵੀ ਸਾਗ ਧੋਣੀ ਹੈ ਨਾ, ਜੇ ਉਹ ਬਣਾਉਣੀ ਹੁੰਦੀ ਹੈ, ਤੇ ਉਹਦੇ ਪਹਿਲਾਂ ਮੈਂ ਪਹਿਲਾਂ ਧੋਣੀ ਹੈਗੀ, ਉਸ ਤੋਂ ਬਾਅਦ ਫਿਰ ਮੈਂ ਸਾਗ ਨੂੰ ਚੀਰਦੀ ਹਾਂ। ਆ ਵੀ ਇਸ ਤਰ੍ਹਾਂ ਨਾ ਪਤਾ ਲੱਗ ਜਾਂਦਾ ਹੈਗਾ ਸਾਗ ਤੇ, ਜਦੋਂ ਆਪਾਂ ਇਸ ਤਰ੍ਹਾਂ ਧੋਣੇ ਹੈਗੇ ਤੇ ਸਾਰਾ ਕੋਈ ਸੁੰਡੀ ਵਗੈਰਾ, ਕੋਈ ਮਾੜਾ ਮੋਟਾ ਕੋਈ ਹੁੰਦੀਆਂ ਨਾ, ਛੋਟੀਆਂ ਛੋਟੀਆਂ ਭੁੰਡੀਆਂ ਜਿਹੀਆਂ ਹੁੰਦੀਆਂ ਹੈ ਨਾ, ਜਿਹੜੀਆਂ ਨਰਮੇ 'ਤੇ ਹੁੰਦੀਆਂ ਗੀਆਂ, ਕਈ ਵਾਰ ਫਿਰ ਇਹ ਸਾਗ 'ਤੇ ਵੀ ਆ ਜਾਂਦੀਆਂ ਹੈਗੀਆਂ। ਚੰਗੀ ਤਰ੍ਹਾਂ ਇੱਕ ਵਾਰੀ ਮੈਂ ਸਾਗ ਫਿਰ ਧੋਊਂਗੀ। ਪਹਿਲਾਂ ਹੁਣ ਆਪਾਂ ਇਸੇ ਪਾਣੀ ਦੇ ਵਿੱਚ ਪਾਲਕ ਵੀ ਧੋ ਲੂੰਗੀ।
ਐਂ ਵਧੀਆ ਫਿਰ ਥੋੜ੍ਹਾ ਕਿਉਂਕਿ ਪਾਣੀ ਜਿਹਾ ਨਿਚੜ ਜੂਗਾ। ਤੇ ਦੋ ਗੁੱਟੀਆਂ ਲਈਆਂ ਮੈਂ ਪਾਲਕ ਦੀਆਂ। ਪਾਲਕ ਨੂੰ ਵੀ ਆਪਾਂ ਬਸ ਹੁਣ ਨਾਲ ਹੀ ਧੋ ਲਈਏ, ਧੋ ਕੇ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਥੋੜ੍ਹਾ ਬਹੁਤਾ ਪਾਣੀ ਜਿਹਾ ਨਿਕਲ ਜੂਗਾ ਇਹਨਾਂ ਦੇ ਵਿੱਚੋਂ ਹੈ ਨਾ, ਤੇ ਫਿਰ ਚੀਰ ਲਾਂਗੇ। ਫਿਰ ਤੱਕ ਮੈਂ ਝਾੜੂ ਕੱਢਣਾ ਹੈਗਾ। ਤਾਂ ਵੀ ਪਾਲਕ ਦੇ ਵੀ ਐਂ ਵੀ ਪਤਾ ਲੱਗ ਜਾਂਦਾ ਵੀ ਕੋਈ ਇਹਦੇ ਵਿੱਚੋਂ ਸੁੰਡੀ ਨਾ ਹੋਵੇ ਹੈ ਨਾ, ਤੇ ਚੰਗੀ ਤਰ੍ਹਾਂ ਧੋਤਾ ਜਾਂਦਾ ਹੈਗਾ। ਆਹ ਦੇਖੋ, ਆਹ ਵੀ ਨਿਕਲ ਆਈ ਨਾ ਇਸ ਤਰ੍ਹਾਂ। ਹਾਂਜੀ, ਦੇਖੋ ਅਜੇ ਆਪਾਂ ਨਾ ਪਾਲਕ ਤੇ ਸਾਗ ਇੱਕ ਵਾਰੀ ਧੋਤਾ ਗਾ ਤੇ ਕਿੰਨਾ ਪਾਣੀ ਗੰਦਾ ਹੋ ਗਿਆ, ਕਿੰਨੀ ਮਿੱਟੀ ਮੁੱਟੀ ਨਿਕਲੀ ਹੈਗੀ ਆ। ਜਿਹੜੇ ਕਈ ਵਾਰ ਮਾੜੇ ਮੋਟੇ ਗਲੇ ਜਿਹੇ ਪੱਤੇ ਹੁੰਦੇ ਆ ਜਾਂ ਕਈ ਵਾਰ ਕੋਈ ਹੁੰਦੇ ਆ ਹੈ ਨਾ, ਥੋੜ੍ਹਾ ਬਹੁਤਾ ਘਾਹ ਜਿਹਾ ਗਲਿਆ ਜੇ, ਵੇਖ ਲਓ, ਤੁਸੀਂ ਦੇਖ ਸਕਦੇ ਹੋ ਕਿੰਨਾ ਮੈਲ ਆ। ਹੁਣ ਆਪਾਂ ਇੱਕ ਵਾਰੀ ਪਾਣੀ ਜਿਹਦੀ ਹੋਰ, ਜੇ ਮਾੜਾ ਮੋਟਾ ਗੰਦਾ ਪਾਣੀ ਹੋਇਆ ਤੇ ਫਿਰ ਆਪਾਂ ਤੀਜੀ ਵਾਰੀ ਫੇਰ ਧੋ ਲਾਂਗੇ ਸਾਗ ਨੂੰ। ਇੱਕ ਐਂ ਪੂਰੀ ਸਫਾਈ ਨਾਲ ਜਦੋਂ ਸਾਗ ਧੋਤਾ ਹੋਵੇ ਨਾ, ਤੇ ਨਾ ਹੀ ਤਾਂ ਕੋਈ ਇਨਫੈਕਸ਼ਨ ਹੁੰਦੀ ਹੈਗੀ ਆ ਤੇ ਨਾ ਹੀ ਕੋਈ ਤੇਜ਼ਾਬ ਵਗੈਰਾ ਬਣਦਾ ਹੈਗਾ। ਦੇਖੋ, ਚੰਗੀ ਤਰ੍ਹਾਂ ਸਾਫ਼ ਹੋਣਾ ਚਾਹੀਦਾ ਸਾਗ। ਹੁਣ ਇਹਨੂੰ ਆਪਾਂ ਡੋਲ੍ਹ ਦਿੰਦੇ ਪਾਣੀ ਨੂੰ, ਸਾਫ਼ ਪਾਣੀ ਭਰ ਲਾਂਗੇ।
ਨਹੀਂ, ਦੂਜਾ ਫੋਨ ਕਿੱਥੇ ਆਏ? ਕਿੱਥੇ? ਇੱਧਰ ਕਿੱਥੇ?
ਨਾਲੇ ਹਾਂ, ਨਾਲੇ ਤਾਂ ਇਹਦੇ ਗਾੜ ਚੜਾਉਣਾ ਗਾ, ਠੀਕ ਹੈ, ਤੇ ਨਾਲੇ ਇਹਦੇ ਕਵਰ।
ਹੂੰ
ਫਿਰ ਐਂ ਨਾ ਇੱਕ ਕਈ ਵਾਰ ਬੰਦਾ ਬਾਹਰ ਅੰਦਰ ਜਾਂਦਾ ਤੇ ਇੱਕ ਨਾਲ ਲੈ ਜਾਂਦਾ ਹਨਾ, ਜਦੋਂ ਕੋਈ ਲੈ ਜਾਂਦਾ।
ਨਹੀਂ ਨਹੀਂ, ਚੜਾ ਕੇ ਲਿਆਵਾਂਗੇ ਆਪਾਂ। ਇਹ ਕਿੰਨੇ ਚੜੂਗਾ? ਮਤਲਬ ਇਹ ਅਭੀ ਨੂੰ ਪਤਾ, ਮੈਂ ਸੌ ਰੁਪਏ ਦਾ ਆਉਂਦਾ ਸੀ ਮੈਨੂੰ ਤਾਂ।
ਪਤਾ ਵੀ ਆਂਦਾ ਹੈ, ਪਤਾ ਨਹੀਂ ਸੌ ਦਾ ਆਏ ਤਾਂ ਮੈਨੂੰ ਵੀ ਨਹੀਂ ਪਤਾ ਹੈਗਾ।
ਸੌ ਰੁਪਏ ਦਾ, ਸੌ ਕੁ ਦਾ ਚੜੂਗਾ।
ਹਾਂ,
ਚੜਾ ਕੇ ਲਿਆਵਾਂਗੇ ਯਾਰ। ਆਹ ਕੌਣ ਆ ਹੋਕਾ ਦੇਈ ਨਾ ਇੰਨੀ ਉੱਚੀ?
ਪੱਕਾ ਤਾਂ ਗੰਢਿਆਂ ਵਾਲਾ।
ਗੰਢਿਆਂ ਵਾਲਾ। ਰਣਜੀਤ ਕੌਰ ਇੱਧਰ ਪਾਲਕ ਦੀ ਡੂੰਗਾ ਡੰਗਾਈ ਕਰ ਰਹੀ ਹੈ।
ਹਾਂਜੀ, ਮੈਂ ਨਾ ਡੰਡੀਆਂ ਇਹਦੀਆਂ ਹਟਾਈ ਜਾਂਦੀ ਹਾਂ, ਤੇ ਜਿਹੜੀ ਹੈਗੀ ਹੁਣ ਸਾਫ਼ ਸਾਫ਼ ਪਾਲਕ ਤੇ ਉਹ ਆਪਾਂ ਇਸ ਤਰ੍ਹਾਂ ਕਰਕੇ ਡੁੰਗ ਕੇ ਰੱਖਤੀ ਆ। ਨੇੜੇ ਦਿਖਾਇਓ, ਆਹ ਦੇਖੋ, ਇਸ ਤਰ੍ਹਾਂ ਆਪਾਂ ਹੁਣ ਸਾਫ਼ ਸਾਫ਼ ਜਿਹੜੀ ਹੈਗੀ ਡੁੰਗ ਕੇ ਰੱਖਤੀ ਪਾਲਕ, ਤੇ ਥੋੜ੍ਹੀ ਜਿਹੀ ਰਹਿ ਗਈ ਆ, ਡੂੰਘੀ ਜਾਂਦੇ ਬਸ।
ਹੂੰ
ਹੁਣੇ ਲੱਗੀ ਸੀ ਡੁੰਗਣ, ਮੈਂ ਕਿਹਾ ਚੱਲ ਪਹਿਲਾਂ ਡੁੰਗ ਲਈਏ, ਕਿਉਂਕਿ ਪੂਰਾ ਸਾਫ਼ ਕਰਕੇ ਰੱਖ ਲਈਏ ਆਪਾਂ ਸਾਗ, ਉਸ ਤੋਂ ਬਾਅਦ ਫਿਰ ਚੀਰਨਾ ਸੌਖਾ ਹੋ ਜਾਂਦਾ ਹੈਗਾ। ਦੇਖੋ, ਇਸ ਤਰ੍ਹਾਂ ਆਪਾਂ ਡੰਡੀਆਂ ਇਹਦੀਆਂ ਹਟਾ ਦਾਂਗੇ, ਇਸ ਤਰ੍ਹਾਂ ਦੀਆਂ ਡੰਡੀਆਂ ਹਟਾ ਦਾਂਗੇ। ਇਸ ਤਰ੍ਹਾਂ ਆਪਾਂ ਪੱਤੇ ਪੱਤੇ ਸਾਫ਼ ਜਿਹੜੇ ਹੈਗੇ ਆ ਉਹ ਆਪਾਂ ਇਸ ਤਰ੍ਹਾਂ ਚੀਰ ਲਾਂਗੇ। ਆਹ ਦੇਖੋ, ਤੇ ਜਿਹੜਾ ਹੈਗਾ ਸਾਗ ਹੈਗਾ, ਸਾਗ ਦਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹੈਗੇ ਆ। ਇਹ ਦੇਖੋ, ਤੇ ਆਹ ਦੇਖੋ, ਆਹ ਹੁਣ ਵੀ ਆਹ ਵੀ ਹੁਣ ਕੱਟੀ ਤਾਂ ਨਹੀਂ ਨਾ, ਯਾਨੀ ਕਿ ਇਹ ਪੱਕਿਆ ਹੈਗਾ। ਆਹ ਵੀ ਇੱਥੋਂ ਕੱਟਿਆ ਗਿਆ ਹਨਾ। ਹੋਰ ਦਿਖਾਉਣੇ ਆਪਾਂ ਵਿੱਚ ਵਿੱਚ ਨਾ, ਹਾਂ ਨਿਸ਼ਾਨੀ ਆ ਵੀ ਜਿੱਥੋਂ ਫਿਰ ਜਿਹੜਾ ਐਨ ਹੁੰਦਾ ਨਾ ਪੱਕਿਆ ਆ, ਜਿਹੜੀ ਗੰਦਲ ਹੁੰਦੀ ਉਹ ਨਾ ਸਵਾਦ ਨਹੀਂ ਬਣਦੀ ਹੈਗੀ।
ਇਹ ਨਿਸ਼ਾਨੀ ਆ ਪੱਕੇ ਦੀ।
ਤੇ ਦੇਖ ਕੇ ਪਹਿਲਾਂ ਇਹਨੂੰ ਧੋ ਕੇ ਤੇ ਉਸ ਤੋਂ ਬਾਅਦ ਸਵਾਰ ਲਓ, ਸਵਾਰ ਕੇ ਫੇਰ ਹੀ ਇਹਨੂੰ ਚੀਰੋ। ਹੁਣ ਦੇਖੋ, ਆਹ ਹੁਣ ਆਹ ਵੇਖ ਲਓ, ਆਹ ਵੀ ਨਹੀਂ ਟੁੱਟਦੀ ਗੀ, ਆਹ ਵੀ ਨਹੀਂ ਟੁੱਟਦੀ ਗੀ। ਹੁਣ ਇੱਥੋਂ ਦੇਖਦੇ ਹਾਂ, ਕਿਉਂਕਿ ਇੱਕ ਇਹ ਤੋਰਗੇ ਦਾ ਸਾਗ ਹੈ ਨਾ, ਤੋਰਗੇ ਦਾ ਤਾਂ ਫਿਰ ਪੱਤੇ ਪੱਤੇ ਧਰੇ ਜਾਂਦੇ ਹੈਗੇ ਆ। ਆਹ ਆ ਆਹ ਗੰਦਲ ਆਪਾਂ ਸਿੱਟ ਦਾਂਗੇ, ਜਿਹੜੀ ਕੱਚੀ ਕੱਚੀ ਹੋਊਗੀ ਨਾ ਉਹ ਆਪਾਂ ਧਰ ਲਾਂਗੇ। ਇਸ ਤਰ੍ਹਾਂ ਸਾਰੀਆਂ ਇਹਦੀਆਂ ਡੰਡੀਆਂ ਹੀ ਜਿਹੜੀਆਂ ਹਟਾ ਦਾਂਗੇ ਤੇ ਉਹ ਪੱਤੇ ਪੱਤੇ ਨੂੰ ਇਸ ਤਰ੍ਹਾਂ ਆਪਾਂ ਸਾਗ ਨੂੰ ਵੀ ਸਵਾਰ। ਉਸ ਤੋਂ ਬਾਅਦ ਟਾਈਮ ਤਾਂ ਫਿਰ ਲੱਗਦਾ, ਪਰ ਚੀਜ਼ ਵੀ ਸਵਾਦ ਬਣ ਜਾਂਦੀ ਹੈਗੀ ਹੈ।
ਟਾਈਮ ਵੀ ਬਹੁਤ ਲੱਗਦੇ ਨੇ ਬਣਾਉਣ ਦੇ, ਹਨਾ।
ਤੇ ਬਾਕੀ ਸਾਡੇ ਇਹ ਕਿਹੜਾ ਰੋਜ਼ਾਨਾ ਬਣਾਇਆ ਜਾਂਦਾ ਸਾਗ, ਹੈ ਨਾ, ਦਸਾਂ ਪੰਦਰਾਂ ਦਿਨਾਂ ਬਾਅਦ ਆਪਾਂ ਸਾਗ ਬਣਾਉਣੇ ਹੈਗੇ।
ਬਾਕੀ ਆਪਣੇ ਪੰਜਾਬੀਆਂ ਦੇ ਇੱਕ ਦਿਨ ਧਰ ਲਿਆ, ਦੋ ਦਿਨ ਤੋਂ ਹੀ ਚੱਲੀ ਜਾਂਦਾ ਰਹਿੰਦਾ।
ਦੋ ਤਿੰਨ ਦਿਨ ਤਾਂ ਨਿਕਲ ਹੀ ਜਾਂਦੇ ਹੈਗੇ, ਵਿੱਚ ਦੀ ਇੱਕ ਅੱਧਾ ਡੰਗ ਵਿੱਚ ਦੀ ਸਬਜ਼ੀ ਵੀ ਬਣਾ ਲਈਦੀ ਹੈ।
ਹੂੰ
ਦੇਖੋ ਆਵੇ ਹੁਣ ਇਹ ਕੱਚੀ ਗੰਦਲ ਸੀਗੀ, ਵਧੀਆ ਆਰਾਮ ਨਾਲ ਟੁੱਟ ਗਈ ਹੈ। ਆਹ ਵੇਖ ਲਓ ਪੱਕੀ ਗੰਦਲ ਆ ਜਿਹੜੀ ਇਸ ਤਰ੍ਹਾਂ ਨੇ।
ਜਿੰਨਾ ਹੀ ਇਹ ਪੁਰਾਣਾ ਹੁੰਦਾ ਜਾਂਦਾ ਉਨਾ ਹੀ ਸਵਾਦ ਲੱਗਦਾ, ਹਨਾ।
ਹਾਂ, ਨਹੀਂ ਹਜੇ ਤੱਕ ਤਾਂ ਫਿਰ ਆਉਣਾ ਹੀ ਸ਼ੁਰੂ ਕੀਤਾ ਨਾ।
ਵਿਆਹ ਹੋ ਜਾਂਦਾ ਜਿਹਨੂੰ ਕਹਿੰਦੇ ਹੈ।
ਹਾਂ, ਵਿਆਹ ਹੋ ਜਾਂਦਾ ਨਾ। ਆਹ ਦੇਖੋ ਹੁਣ ਆਪਾਂ ਇਹ ਪੱਤੇ ਪੱਤੇ ਤੋੜ ਲਾਂਗੇ, ਸਾਰਾ ਸਾਗ ਪਾਲਕ ਸਵਾਰ ਕੇ ਰੱਖ ਲਾਂਗੇ। ਉਸ ਤੋਂ ਬਾਅਦ
ਇੱਧਰ ਵੈਂਗਣੀ ਦੇ ਬੂਟੇ ਵੀ ਲਾ ਰੱਖੇ, ਵੈਂਗਣੀ ਵੀ ਧਰਾਂਗੇ ਆਪਾਂ, ਚੰਗਾ।
ਹਾਂ, ਤੇ ਚੀਰੂੰਗੀ ਵੀ ਮੈਂ ਦਾਤ ਦੇ ਨਾਲ। ਦੇਖ ਦਾਤ ਮੈਂ ਪਹਿਲਾਂ ਹੀ ਧੋ ਕੇ ਰੱਖ ਲਿਆ ਸੀਗਾ।
ਉਹ ਟੋਕਾ ਜਿਹਾ ਵੀ ਲੈ ਕੇ ਆਵਾਂਗੇ ਆਪਾਂ ਵੀ ਕਰਨ, ਉੱਥੇ ਗਏ ਤੁਸੀਂ ਭੁੱਲ ਹੀ ਆ, ਰਹਿ ਹੀ ਗਿਆ ਉੱਥੇ।
ਮੇਰੇ ਕੋਲ ਹਾਂ ਮੇਰੇ ਕੋਲ ਟੋਕਾ ਹੈ ਨੀਗਾ, ਤੇ ਇਸ ਕਰਕੇ ਫਿਰ ਮੈਂ ਨਾ ਜਦੋਂ ਵੀ ਸਾਗ ਬਣਾਉਣੀ ਫਿਰ ਮੈਂ ਦਾਤ ਨਾਲ ਹੀ ਚੀਰਦੀ ਹੈਗੀ। ਟੋਕਾ ਹਜੇ ਲਿਆਂਦਾ ਨਹੀਂ ਗਾ, ਲਿਆਵਾਂਗੇ। ਤੇ ਵੈਸੇ ਦਾਤ ਨਾਲ ਵੀ ਵਧੀਆ ਚੀਰਿਆ ਜਾਂਦਾ ਹੈਗਾ ਸਾਗ ਬਰੀਕ ਬਰੀਕ।
ਪਹਿਲਾਂ ਦਾਤ ਹੀ ਹੁੰਦਾ ਸੀ, ਇਹ ਤਾਂ ਹੁਣ ਹੀ ਚੱਲੇ ਟੋਕੇ ਟਾਕੇ।
ਹਾਂ, ਸਹੀ ਗੱਲ ਆ, ਪਹਿਲਾਂ ਵਾਲੀਆਂ ਬੁੜੀਆਂ ਹੁਣ ਦਾਤ ਨਾਲ ਹੀ ਹੋ ਕੇ ਤੇ ਬਾਕੀ ਸਿਰੇ ਫਿਰ ਹੁਣ ਤੁਹਾਨੂੰ ਪਤਾ ਹੀ ਹੈ।
ਕਈ ਕਰਦ ਨਾਲ ਵੀ ਚੀਰ ਦਿੰਦੇ ਹਨਾ,
ਕਰਦ ਨਾਲ ਚੀਰ ਲੈਂਦੇ ਆ ਜਦੋਂ ਹੁਣ ਪਤਲਾ ਪਤਲਾ ਹੋਵੇ ਹੈ।
ਮੈਨੂੰ ਨਹੀਂ ਲੱਗਦਾ ਉਹਨਾਂ ਵਧੀਆ ਬਣਦਾ ਹੋਊਗਾ ਕਰਦ ਨਾਲ।
ਨਹੀਂ ਨਹੀਂ, ਚੀਰਿਆ ਜਾਂਦਾ, ਚੀਰਨਾ ਵਧੀਆ ਹੋਣਾ ਚਾਹੀਦਾ, ਚੀਰਿਆ ਵਧੀਆ ਹੋਣਾ ਚਾਹੀਦਾ। ਬਾਕੀ ਸਿਰ ਉਹ ਤਾਂ ਲੂਣ ਮਿਰਚ ਪਾਵਾਂਗੇ, ਸਵਾਦ ਫੇਰ ਹੀ ਬਣਦਾ ਹੈਗਾ, ਧਰਨ ਤੇ ਬਣਦਾ ਹੈਗਾ। ਹਾਂਜੀ, ਸਾਗ ਆਪਾਂ ਸਵਾਰ ਲਿਆ ਤੇ ਬਸ ਆਪਾਂ ਚੀਰ ਵੀ ਲਿਆ, ਅੱਧਾ ਕੁ ਚੀਰ ਲਿਆ ਸਾਗ ਤੇ ਅੱਧਾ ਕੁ ਬਸ ਰਹਿ ਗਿਆ। ਸਾਗ ਤਾਂ ਚੀਰ ਲਿਆ, ਇਕੱਲੀ ਪਾਲਕ ਰਹਿ ਗਈ ਆ। ਹੁਣ ਪਾਲਕ ਵੀ ਆਪਾਂ ਚੀਰ ਲਾਂਗੇ।
ਉੱਧਰ ਲਸਣ ਵੀ ਲੈ ਆਂਦਾ ਤੇ ਅਦਰਕ ਵੀ ਲਿਆ ਕੇ ਰੱਖਦਾ,
ਹਾਂ, ਉਹ ਤਾਂ ਫਿਰ ਬਾਅਦ ਚ ਛਿੱਲਾਂਗੇ ਨਾ, ਫਿਰ ਪਹਿਲਾਂ ਸਾਗ ਚੀਰ ਲਈਏ।
ਵਧੀਆ ਬਣੂਗਾ ਸਵਾਦ, ਹਨਾ।
ਹੈਂ ਹਾਂ, ਬਹੁਤ ਪਰੇਸ਼ਾਨ ਹੁੰਦੇ। ਹਾਂਜੀ, ਤੇ ਹੁਣ ਆਪਾਂ ਬਣਾਉਣ ਲੱਗੇ ਆ ਸਾਗ, ਤੇ ਮੈਂ ਬਣਾਉਂਗੀ ਸਾਗ ਕੁੱਕਰ ਦੇ ਵਿੱਚ। ਤੇ ਕੁੱਕਰ ਨੂੰ ਆਪਾਂ ਗੈਸ ਦੇ ਉੱਤੇ ਰੱਖਤਾ ਹੈਗਾ, ਗੈਸ ਆਪਾਂ ਔਨ ਕਰ ਲਿਆ ਹੈਗਾ।
ਖਾਲੀ ਆ ਕੁੱਕਰ ਜੀ।
ਹਜੇ ਤੱਕ ਤਾਂ ਖਾਲੀ ਹੋਊਗਾ, ਭਰਾਂਗੇ ਹੁਣ ਸਾਗ ਨਾਲ। ਤੇ ਹੁਣ ਆਪਾਂ ਸਾਗ ਪਾ ਦਿੰਦੇ ਹਾਂ ਤੇ ਥੋੜਾ ਜਿਹਾ ਆਪਾਂ ਪਾਣੀ ਪਾ ਦਿੰਦੇ ਹਾਂ ਇੱਕ ਵਾਰੀ। ਇਹਨਾਂ ਨੂੰ ਪਾਣੀ ਗਰਮ ਕੀਤਾ ਸੀਗਾ ਪਤੀਲੀ ਦੇ ਵਿੱਚ, ਪਹਿਲਾਂ ਕਰਕੇ ਰੱਖ ਲਿਆ ਸੀ ਗਰਮ ਪਾਣੀ, ਤੇ ਠੰਡੇ ਪਾਣੀ ਦੇ ਵਿੱਚ ਨਾ ਸਾਗ ਵਧੀਆ ਨਹੀਂ ਬਣਦਾ ਹੈਗਾ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਪਾ ਦਾਂਗੇ ਇੱਕ ਵਾਰੀ,
ਠੰਡੇ ਪਾਣੀ 'ਚ ਠਰ ਜਾਂਦਾ ਸਾਗ, ਹਨਾ।
ਨਹੀਂ ਹੋਰ ਹੀ ਬਣ ਜਾਂਦਾ ਹੈਗਾ ਤਾਂ ਕਰਕੇ। ਤੇ ਹੁਣ ਇੱਕ ਵਾਰੀ ਆਪਾਂ ਸਾਗ ਅੱਧਾ ਕੁ ਪਾ ਦਿੰਦੇ, ਜਿੰਨਾ ਕੁ ਸਾਗ ਪੈਂਦਾ ਕੁੱਕਰ 'ਚ ਉਨਾ ਕੁ ਆਪਾਂ ਪਾ ਲੈਂਦੇ ਹਾਂ। ਉਸ ਤੋਂ ਬਾਅਦ ਥੋੜਾ ਜਿਹਾ ਫਿਰ ਭਾਫ ਜਿਹੀ ਦਵਾ ਦਾਂਗੇ ਤਾਂ ਸਾਗ ਥੱਲੇ ਜੇ ਬਹਿ ਜਾਊਗਾ।
ਹੁਣ ਭਰਿਆ ਕੁੱਕਰ, ਹਨਾ।
ਹੈਂ ਹਾਂ, ਬਸ ਹੁਣ ਆਪਾਂ ਸੀਟੀ ਲਾ ਦਿੰਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਦਿੰਦੇ ਹਾਂ ਤੇ ਭਾਫ ਜਿਹੀ ਦਵਾ ਲਾਂਗੇ ਥੋੜਾ ਜਿਹਾ ਨਾ, ਐਂ ਵੀ ਥੱਲੇ ਜੇ ਬਹਿ ਜਾਊਗਾ ਸਾਗ। ਤੇ ਇੱਧਰ ਆਪਾਂ ਲੂਣ ਮਿਰਚਾਂ ਲੈਣਾ ਹੁਣ।
ਥੋੜ੍ਹੀ ਜਿਹੀ ਹੈਗੀ ਲਾਲ ਮਿਰਚ ਤੇ ਤੇ ਨੂਣ ਹੈਗਾ। ਤੇ ਇੱਧਰ ਆਪਣੇ ਕੋਲੇ ਨਾ ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਈ ਘੱਟ, ਕਿਉਂਕਿ ਮੈਂ ਹਰੀਆਂ ਮਿਰਚਾਂ ਨਾਲ ਪਾਉਂਗੀ। ਇਹ ਆਪਾਂ ਚਾਰ ਹਰੀਆਂ ਮਿਰਚਾਂ ਚੀਰੀਆਂ ਗਾ ਤੇ ਥੋੜ੍ਹਾ ਜਿਹਾ ਆਪਣੇ ਕੋਲੇ ਹੈਗਾ ਅਦਰਕ ਤੇ ਲਸਣ ਹੈਗਾ। ਲਸਣ ਨੂੰ ਵੀ ਬਰੀਕ ਬਰੀਕ ਕੱਟ ਲਿਆ ਹੈਗਾ। ਇਹਨਾਂ ਨੂੰ ਜ਼ਿਆਦਾ ਆਪਾਂ ਕੋਈ ਕੁੱਟ ਕੇ ਵੀ ਪਾ ਸਕਦੇ ਤਿੰਨਾਂ ਚੀਜ਼ਾਂ ਨੂੰ, ਪਰ ਮੈਂ ਕੁੱਟੀਆਂ ਨਹੀਂ ਗਾ ਤੇ ਮੈਂ ਫਿਰ ਇਸ ਤਰ੍ਹਾਂ ਹੀ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਸੀਗਾ। ਤੇ ਬਸ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾ ਲੂੰਗੀ। ਬਾਕੀ ਦਾ ਸਾਗ ਵੀ ਆਪਾਂ ਹੁਣ ਕੁੱਕਰ ਦੇ ਵਿੱਚ ਪਾ ਦਿੰਦੇ, ਤੁਸੀਂ ਦੇਖ ਸਕਦੇ ਹੋ ਭਾਫ ਦੇ ਨਾਲ ਕਿੰਨਾ ਜਿਹੜਾ ਇਹ ਸਾਗ ਥੱਲੇ ਹੀ ਬਹਿ ਗਿਆ ਹੁਣ। ਦੇਖੋ, ਨਾਲੇ ਆਪਾਂ ਥੋੜ੍ਹਾ ਹੀ ਪਾਣੀ ਪਾਇਆ ਸੀਗਾ ਤੇ ਹੁਣ ਬਾਕੀ ਦਾ ਸਾਗ ਵੀ ਵਿੱਚ ਪਾ ਦਿੰਦੇ ਹਾਂ।
ਹੂੰ।
ਪਤਾ ਕੀ ਗੱਲ, ਵੈਸੇ ਤਾਂ ਨਾ ਵੀ ਚੁੱਲ੍ਹੇ 'ਤੇ ਸਾਗ ਵਧੀਆ ਬਣਦਾ ਹੁੰਦਾ ਹੈਗਾ, ਤੇ ਪਰ ਐਂ ਜੇ ਥੋੜ੍ਹਾ ਆਪਣੇ ਕੋਲ ਟਾਈਮ, ਹਾਂ ਬਣਦਾ ਤਾਂ ਹੈਗਾ ਵੀ ਜੇ ਆਪਾਂ ਕਹਿ ਦਈਏ ਵੀ ਚੁੱਲ੍ਹੇ ਦਾ ਸਵਾਦ ਤਾਂ ਨਹੀਂ ਵੈਸੇ ਕੁੱਕਰ ਦੇ ਵਿੱਚ ਆਉਂਦਾ, ਪਰ ਇੰਨੀ ਗੱਲ ਹੈ ਵੀ
ਨਹੀਂ, ਇੱਕ ਦਿਨ ਆਪਾਂ ਉਹਦੇ ਬਣਾਇਆ ਸੀ ਕੁੱਕਰ 'ਚ ਵੀ ਬਹੁਤ ਸਵਾਦ ਬਣਦਾ। ਐਵੇਂ ਲੱਗਦਾ ਉਹਨਾਂ ਕੀ ਗੈਸ ਮੱਚਦਾ ਤੇ ਉਨੀਆਂ ਕੀ ਲੱਕੜਾਂ ਮੱਚ ਜਾਂਦੀਆਂ ਸਹੀ ਮਾਇਨੇ ਤਾਂ।
ਹਾਂ ਨਹੀਂ, ਹਾਂ ਇਹ ਗੱਲ ਤਾਂ ਹੈ, ਇਹ ਗੱਲ ਹੈਗੀ ਹੈ।
ਸਵਾਦ ਤਾਂ ਬਣਦਾ, ਇਹ ਤਾਂ ਗੱਲ ਹੈਗੀ ਹੈ।
ਪਰ ਇਹ ਆ ਵੀ ਹੁਣ ਅੱਜ ਕੱਲ੍ਹ ਟਾਈਮ ਘੱਟ ਹੁੰਦਾ ਹਰ ਇੱਕ ਕੋਲੇ, ਕਿਉਂਕਿ ਹਰੇਕ ਬੰਦਾ ਹੀ ਅੱਜ ਕੱਲ੍ਹ ਬਿਜ਼ੀ ਹੈਗਾ। ਤੇ ਟਾਈਮ ਘੱਟ ਦੀ ਗੱਲ ਹੈਗੀ ਵੀ ਜੇ ਟਾਈਮ ਘੱਟ ਹੋਵੇ ਤਾਂ ਕੁੱਕਰ ਦੇ ਵਿੱਚ ਤੁਸੀਂ ਬਣਾ ਲਓ,
ਤੇ ਨਹੀਂ ਤਾਂ ਤੁਸੀਂ ਚੁੱਲ੍ਹੇ ਤੇ ਧਰੋ ਸਾਗ।
ਤੇ ਜੇ ਨਾ ਲੱਕੜਾਂ ਵੀ ਹੋਣ, ਨਾ ਕੋਈ ਪਾਥੀਆਂ ਹੋਣ, ਤੇ ਫਿਰ ਇਸ ਤਰ੍ਹਾਂ ਕੁੱਕਰ ਦੇ ਵਿੱਚ ਸਾਗ ਬਣਾ ਲਓ। ਸਿਰਫ ਪੰਜ ਛੇ ਸੀਟੀਆਂ ਨਾਲ ਹੀ ਬਣ ਜਾਂਦਾ ਸਾਗ, ਬਹੁਤ ਵਧੀਆ ਬਣਦਾ। ਕੋਈ ਐਂ ਨਹੀਂ ਗਾ ਵੀ ਇਹਦੇ ਵਿੱਚ ਸਵਾਦ ਨਹੀਂ ਬਣਦਾ, ਸਵਾਦ ਬਣਦਾ ਹੈਗਾ। ਤੇ ਜੇ ਤੁਹਾਡੇ ਕੋਲੇ ਟਾਈਮ ਜ਼ਿਆਦਾ ਹੈਗਾ ਤੇ ਜੇ ਤੁਹਾਨੂੰ ਚੁੱਲ੍ਹੇ 'ਤੇ ਸਾਗ ਬਣਾਉਣਾ ਆਉਂਦਾ ਤਾਂ ਤੁਸੀਂ ਚੁੱਲ੍ਹੇ 'ਤੇ ਵੀ ਸਾਗ ਨੂੰ ਬਣਾ ਸਕਦੇ ਹੈਗੇ, ਕੋਈ ਗੱਲ ਨਹੀਂ। ਚੁੱਲ੍ਹੇ 'ਤੇ ਵੀ ਸਾਗ ਬਹੁਤ ਵਧੀਆ ਬਣਦਾ ਤੇ ਕੁੱਕਰ ਦੇ ਵਿੱਚ ਵੀ ਸਾਗ ਬਹੁਤ ਵਧੀਆ ਬਣਦਾ। ਤੇ ਹੁਣ ਆਪਾਂ ਨਾ
ਬੱਲੇ ਬੱਲੇ, ਵੱਟ ਕੱਢੇ ਪਏ ਮਿਰਚਾਂ ਵਾਲੇ ਤਾਂ।
ਇਹ ਹਰੀਆਂ ਪਾਈਆਂ, ਫਿਰ ਲਾਲ ਨੀ ਗਾ, ਇਹ ਬਾਹਲੀਆਂ ਨਹੀਂ ਤੇ ਹਾਂ ਇਹ ਬਾਹਲੀਆਂ ਨਹੀਂ ਉਨੀਆਂ ਤਿੱਖੀਆਂ ਨਹੀਂ ਗਾ।
ਆਹ ਲਸਣ।
ਜੇ ਜ਼ਿਆਦਾ ਤਿੱਖੀਆਂ ਹੁੰਦੀਆਂ ਤੇ ਫਿਰ ਮੈਂ ਲਾਲ ਨਹੀਂ ਪਾਉਣੀਆਂ ਸੀਗੀਆਂ।
ਨਹੀਂ ਨਹੀਂ, ਮਿਰਚ ਤਾਂ ਵੈਸੇ ਸਾਗ ਦੇ ਵਿੱਚ ਠੀਕ ਹੋਣੀ ਚਾਹੀਦੀ ਹੈ, ਇੰਨੀ ਨਹੀਂ ਹੋਣੀ ਚਾਹੀਦੀ।
ਹਾਂ, ਵੈਸੇ ਤਾਂ ਊਂ ਤਾਂ ਰਗੜ ਕੇ ਮਿਰਚਾਂ ਪਾਈਆਂ ਜਾਂਦੀਆਂ ਜਿਹੜੀਆਂ ਹੁੰਦੀਆਂ ਨਾ ਸਾਬਤ ਲਾਲ ਮਿਰਚਾਂ ਹੁੰਦੀਆਂ, ਰਗੜ ਕੇ ਉਹ ਪਾ ਕੇ ਨਾ ਤਾਂ ਸਵਾਦ ਬਹੁਤ ਸਵਾਦ ਬਣਦਾ ਹੈਗਾ, ਕਰਾਰਾ ਬਣਦਾ।
ਹਾਂ।
ਤੇ ਹੁਣ ਤਾਂ ਫਿਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਫਿਰ ਪੀਸਣੀਆਂ ਹੀ ਚੱਲਦੀਆਂ।
ਨਹੀਂ, ਫਿਰ ਨਾਲੇ ਫਿਰ ਜਵਾਕ ਨਹੀਂ ਖਾਂਦੇ ਨਾ ਮਿਰਚਾਂ ਵਾਲੇ ਵਾਲੇ।
ਹਾਂ, ਤਾਂ ਕਰਕੇ ਫਿਰ ਇਹਨਾਂ ਹਾਂ ਸਹੀ ਗੱਲ।
ਕੁੜੀ ਛੋਟੀ ਆ, ਕੁੜੀ ਨਹੀਂ ਖਾਂਦੀ ਫਿਰ ਵਿਚਾਰੀ ਖਾਵੇ ਨਾ, ਫਿਰ ਕੀ ਫਾਇਦਾ ਹਨਾ ਬਣਾਉਣ ਦਾ।
ਹੁਣ ਆਪਾਂ ਨੂਣ ਮਿਰਚ ਥੋੜ੍ਹਾ ਜਿਹਾ ਨਾ ਠਹਿਰ ਕੇ ਪਾਵਾਂਗੇ, ਸਾਗ ਨੂੰ ਥੋੜ੍ਹਾ ਜਿਹਾ ਹੋਰ ਥੱਲੇ ਬਹਿ ਜਾਂਦੇ, ਉਸ ਤੋਂ ਬਾਅਦ ਹੀ ਪਾਵਾਂਗੇ। ਹਾਂਜੀ, ਭਾਪ ਦੇ ਨਾਲ ਨਾ ਹੁਣ ਫਿਰ ਜਿਹੜਾ ਬਾਕੀ ਦਾ ਸਾਗ ਆਪਾਂ ਪਾਇਆ ਸੀਗਾ ਤੇ ਬਿਲਕੁਲ ਇਹ ਥੱਲੇ ਬਹਿ ਗਿਆ। ਤੇ ਹੁਣ ਆਪਾਂ ਪਾਣੀ ਐਡ ਕਰ ਦਿੰਦੇ ਹਾਂ। ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਆਹ ਪਾਣੀ ਪਾਤਾ, ਉਸ ਤੋਂ ਬਾਅਦ ਹੁਣ ਆਪਾਂ ਪਾ ਦਿੰਦੇ ਹਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ, ਤੇ ਨਾਲ ਹੀ ਆਪਾਂ ਐਡ ਕਰ ਦਾਂਗੇ ਆਹ ਪੀਸੀਆਂ ਲਾਲ ਮਿਰਚਾਂ ਤੇ ਲੂਣ। ਤੇ ਹੁਣ ਆਪਾਂ ਪਾਣੀ ਪਾਵਾਂਗੇ। ਪਹਿਲਾਂ ਹੁਣ ਅੱਧਾ ਗਲਾਸ ਪਹਿਲਾਂ ਪਾਤਾ ਸੀ, ਅੱਧਾ ਗਲਾਸ ਬਾਅਦ ਚ ਪਾਇਆ, ਟੋਟਲ ਹੋ ਗਿਆ ਇੱਕ ਗਲਾਸ। ਇੱਕ ਗਲਾਸ ਆਪਾਂ ਹੋਰ ਪਾਣੀ ਪਾ ਦਿੰਦੇ ਹਾਂ। ਸਾਗ ਦੇ ਹਿਸਾਬ ਨਾਲ ਪਾਣੀ ਪਾਉਣਾ ਹੁੰਦਾ ਗਾ, ਜਿੰਨਾ ਕੁ ਆਪਣੇ ਕੋਲੇ ਸਾਗ ਹੈਗਾ। ਮੇਰੇ ਕੋਲੇ ਇੱਕ ਗੁੱਟੀ ਸਾਗ ਸੀਗੀ ਤੇ ਦੋ ਗੁੱਟੀਆਂ ਮੇਰੇ ਕੋਲੇ ਪਾਲਕ ਸੀਗੀਆਂ। ਕੁਛ ਆਪਾਂ ਸਵਾਰ ਕੇ ਤੇ ਬਸ ਥੋੜ੍ਹਾ ਹੀ ਰਹਿ ਗਿਆ ਸੀ, ਯਾਨੀ ਕਿ ਦੋ ਹੀ ਗੁੱਟੀਆਂ ਰਹਿ ਗਈਆਂ ਸੀਗੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਲਾ ਦਿੰਦੇ ਹੈਗੇ ਸਾਗ ਦੇ ਵਿੱਚ ਲੂਣ ਮਿਰਚਾਂ ਨੂੰ।
ਹਾਂਜੀ, ਟੋਟਲ ਮੈਂ ਢਾਈ ਗਲਾਸ ਸਾਗ ਦੇ ਵਿੱਚ ਪਾਣੀ ਦੇ ਪਾਤੇ ਹੈਗੇ ਆ ਤੇ ਹੁਣ ਆਪਾਂ ਢੱਕਣ ਲਾ ਦਿੰਨੇ ਆ।
ਘੰਟਾ ਡੇਢ ਘੰਟਾ ਲੈ ਜੂਗਾ ਨਾ ਤੇ ਜ਼ਿਆਦੇ
ਇੰਨਾ ਟਾਈਮ ਨਹੀਂ, ਹਾਂ, ਇੰਨਾ ਟਾਈਮ ਨਹੀਂ ਲੱਗਦਾ ਇੱਥੇ। ਹੁਣ ਆਪਾਂ ਸੀਟੀ ਵੀ ਲਾਤੀ ਆ ਤੇ ਘੱਟੋ ਘੱਟ ਆਪਾਂ ਪੰਜ ਸੀਟੀਆਂ ਲਵਾਵਾਂਗੇ ਸਾਗ ਨੂੰ। ਹਾਂਜੀ, ਸਾਗ ਨੂੰ ਆਪਾਂ ਸੱਤ ਸੀਟੀਆਂ ਲਵਾਤੀਆਂ ਤੇ ਹੁਣ ਆਪਾਂ ਢੱਕਣ ਖੋਲ ਲੈਂਦੇ ਆ, ਦੇਖਦੇ ਆ। ਹਜੇ ਲੱਗਦਾ ਥੋੜੀ ਬਹੁਤੀ ਜਿਹੀ ਗੈਸ ਜੀ ਹੈਗੀ ਆ, ਢੱਕਣ ਖੁੱਲਦਾ ਨਹੀਂਗਾ।
ਖੁੱਲੂਗਾ ਢੱਕਣ। ਉਹ ਕੜਾਇਆ ਲਾ ਧਿਆਨ ਨਾਲ, ਗੈਸ ਕੱਢ ਲੈ ਪਹਿਲਾਂ, ਗੈਸ ਕੱਢ ਲੈ।
ਇਧਰੋਂ ਨਹੀਂ ਖੁੱਲਿਆ ਸੀ, ਮੈਂ ਕਿਤੇ ਖੁੱਲ ਗਿਆ। ਨਹੀਂ ਨਹੀਂ, ਖੁੱਲ ਗਿਆ ਨਹੀਂ। ਚਲੋ ਜੀ।
ਇਹ ਨਾ ਗੈਸ ਨਾ ਪਹਿਲਾਂ ਹੁਣ ਟੇਢਾ ਕਰਕੇ ਢੱਕਣ ਕੱਢ ਲੈਣੀ ਚਾਹੀਦੀ।
ਨਹੀਂ ਨਹੀਂ, ਇੱਧਰਲੇ ਪਾਸੇ ਅੜ ਗਿਆ ਸੀਗਾ, ਮੈਂ ਤਾਈਓ ਕਰਕੇ ਹੋ ਗਿਆ ਤੇ ਢੱਕਣ ਨਹੀਂ ਖੁੱਲਿਆ ਸੀਗਾ।
ਵਾਹ ਯਾਰ, ਕਿਆ ਸਾਗ ਬਣਿਆ।
ਦੇਖੋ ਜੀ, ਸਾਗ ਆਪਣਾ ਬਣ ਗਿਆ, ਬਹੁਤ ਘੁਲ ਗਿਆ ਹਨਾ ਸਾਗ। ਤੇ ਹੁਣ ਆਪਾਂ ਇਹਨੂੰ ਘੋਟ ਲੈਣੇ ਹੈਗੇ ਆ।
ਹੂੰ
ਤੇ ਇੱਧਰ ਆਪਾਂ ਇੱਧਰ ਲਾ ਲੈਣੇ ਚੁੱਲ੍ਹੇ ਤੋਂ ਹਨਾ।
ਹੂੰ
ਤੇ ਹੁਣ ਆਪਣੇ ਕੋਲ ਹੈਗਾ ਕਣਕ ਦਾ ਆਟਾ ਸੁੱਕਾ, ਮੱਕੀ ਦਾ ਆਟਾ ਵੀ ਪਾ ਸਕਦੇ ਸਾਗ ਦੇ ਵਿੱਚ ਤੇ ਘੋਟ ਸਕਦੇ ਆਪਾਂ, ਤੇ ਕਣਕ ਦਾ ਆਟਾ ਵੀ ਆਪਾਂ ਪਾ ਸਕਦੇ, ਪਰ ਮੇਰੇ ਕੋਲੇ ਨਾ ਕਣਕ ਦਾ ਆਟਾ ਹੀ ਸੀਗਾ, ਮੈਂ ਕਿਹਾ ਚੱਲ ਕਣਕ ਦਾ ਆਟਾ ਹੀ ਪਾ ਲੈਂਦੇ ਹਾਂ। ਤੇ ਹੁਣ ਇਹਨੂੰ ਘੋਟ ਲੈਂਦੇ ਹਾਂ ਮਧਰੀ ਦੇ ਨਾਲ। ਜਿਹੜਾ ਬਾਕੀ ਦਾ ਆਟਾ ਸੀ ਉਹ ਵੀ ਮੈਂ ਪਾ ਲਿਆ ਸੀ ਸਾਗ ਦੇ ਵਿੱਚ ਤੇ ਬਸ ਹੁਣ ਇਹਨੂੰ ਘੋਟ ਲੈਂਦੇ, ਕਿਉਂਕਿ ਪਹਿਲੇ ਘੁਲ ਗਏ ਸੀ ਸਾਗ ਤਾਂ ਵਾਹਵਾ, ਕਿਉਂਕਿ ਆਪਾਂ ਸਾਗ ਨੂੰ ਸੱਤ ਸੀਟੀਆਂ ਲਵਾਤੀਆਂ ਸੀਗੀਆਂ। ਤੇ ਬਸ ਮਿੰਟਾਂ 'ਚ ਦੀ ਇਹ ਹੁਣ ਸਾਗ ਵੀ ਜਿਹੜਾ ਘੁੱਟ ਜੂਗਾ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਆਪਾਂ ਚੀਰੇ ਵੀ ਹਾਂ ਗਰਮ ਗਰਮ ਹੀ ਫਿਰ ਘੋਟੀ ਦਾ ਨਾ, ਕਿਉਂਕਿ ਜੇ ਠੰਡਾ ਜੇ ਪੈ ਜੇ ਨਾ ਫਿਰ ਘੋਟਣਾ ਔਖਾ ਹੋ ਜਾਂਦਾ ਹੈਗਾ ਸਾਗ ਨੂੰ, ਤਾਂ ਫਿਰ ਗਰਮ ਗਰਮ ਹੀ ਘੋਟਿਆ ਜਾਂਦਾ ਹੈਗਾ, ਵਧੀਆ ਲੱਗਦਾ।
ਗਰਮ ਆ ਨਾ, ਗਰਮ ਗਰਮ ਨਾਲੇ ਘੁਟਿਆ ਜਾਂਦਾ।
ਤੇ ਬਸ ਰਿਕੁਐਸਟ ਹੈ, ਤੁਸੀਂ ਸਾਡੇ ਵਲੌਗ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਸਾਡੇ ਤੁਸੀਂ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸਾਡੇ ਨੂੰ ਫੁੱਲ ਵੇਖਿਆ ਕਰੋ। ਹਾਂਜੀ, ਸਾਗ ਆਪਾਂ ਘੋਟ ਲਿਆ, ਦੇਖੋ ਬਹੁਤ ਵਧੀਆ ਸਾਗ ਘੋਟਿਆ ਹੈਗਾ ਤੇ ਬਣਿਆ ਵੀ ਬਹੁਤ ਵਧੀਆ ਹੈਗਾ, ਮਲਾਈ ਵਰਗਾ ਸਾਗ ਬਣਿਆ ਹੈਗਾ। ਦੇਖੋ ਕਿੰਨਾ ਵਧੀਆ ਸਾਗ ਬਣਿਆ ਨਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਘੱਟ ਟਾਈਮ ਵਿੱਚ ਤੇ ਸਰੋਂ ਦਾ ਸਾਗ। ਹਾਂਜੀ, ਤੇ ਇੱਥੇ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਤੇ ਤੁਹਾਨੂੰ ਵਲੌਗ ਸਾਡਾ ਵਧੀਆ ਲੱਗਿਆ ਹੋਣਾ ਤੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸੋ ਵੀ ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਆ।
ਤੇ ਕਮੈਂਟ ਵੀ ਕਰ ਦਿਆ ਕਰੋ ਜੀ।
ਤੇ ਰਿਕਵੈਸਟ ਹੈ ਪਲੀਜ਼ ਸਾਡੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਕਿ ਆਪਾਂ ਨਿਊ ਵਲੌਗ ਦੇ ਨਾਲ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।